ਅਣਪਛਾਤੇ ਦੋ ਨੌਜਵਾਨਾਂ ਵੱਲੋਂ ਤੇਜ਼ਧਾਰ ਨਾਲ ਹਮਲਾ ਕਰ ਬਾਲੀਆਂ ਖੋਹ ਅਤੇ ਹੱਥ ਤੇ ਮਾਰਿਆ ਟੱਕ। ਥਾਣਾ ਗੁਰਾਇਆ ਅਧੀਨ ਪੈਂਦੀ ਪੁਲਿਸ ਚੌਕੀ ਦੁਸਾਂਝ ਕਲਾਂ ਇਲਾਕੇ 'ਚ ਰੋਜ਼ਾਨਾ ਚੋਰੀਆਂ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨਾਲ ਇਲਾਕਾ ਨਿਵਾਸੀ ਦਹਿਸ਼ਤ ਦੇ ਮਾਹੌਲ ਵਿੱਚ ਜਿਊਣ ਲਈ ਮਜਬੂਰ ਹਨ ਅਤੇ ਇਹਨਾਂ ਚੋਰਾਂ ਅਤੇ ਲੁਟੇਰਿਆਂ ਨੂੰ ਫੜਨ ਅਤੇ ਲੋਕਾਂ ਨੂੰ ਸੁਰੱਖਿਆ ਦੇਣ ਵਿੱਚ ਦੁਸਾਂਝ ਕਲਾਂ ਦੀ ਪੁਲਿਸ ਪੂਰੀ ਤਰ੍ਹਾਂ ਫੇਲ ਸਾਬਿਤ ਹੋ ਚੁੱਕੀ ਹੈ। ਇਹਨਾਂ ਘਟਨਾਵਾਂ ਵਿੱਚ ਵਾਧਾ ਉਦੋਂ ਹੋਇਆ ਜਦੋਂ ਇੰਦਰਜੀਤ ਕੌਰ ਪਤਨੀ ਸਵ ਮਦਨ ਲਾਲ ਵਾਸੀ ਰਵਿਦਾਸਪੁਰਾ ਮਹੱਲਾ ਫਿਲੌਰ ਨੇ ਦੱਸਿਆ ਕਿ ਸਮਾਂ ਕਰੀਬ ਬਾਰਾਂ ਦਸ਼ਮਲਵ ਚਾਰ ਪੰਜ ਪਿੰਡ ਕੋਟਲੀ ਖੱਖਿਆ ਦੇ ਬੱਸ ਅੱਡੇ ਉਤਰ ਕੇ ਕੋਟਲੀ ਖੱਖਿਆ ਪਿੰਡ ਵੱਲ ਨੂੰ ਤੁਰਿਆ ਜਾਂਦਿਆਂ ਸਨ, ਪਿੱਛੋਂ ਅਣਪਛਾਤੇ ਦੋ ਨੌਜਵਾਨਾਂ ਨੇ ਮੂੰਹ ਬੰਨੇ ਹੋਏ ਸਨ। ਇਹਨਾਂ ਨੇ ਸਾਡੇ ਅੱਗੇ ਕਾਲੇ ਰੰਗ ਦਾ ਮੋਟਰਸਾਈਕਲ ਰੋਕ ਕੇ ਬਾਲਿਆਂ ਨੂੰ ਉਤਾਰਨ ਦੀ ਮੰਗ ਕੀਤੀ। ਮੈਂ ਬਾਲਿਆਂ ਨੂੰ ਉਹਨਾਂ ਨੂੰ ਉਤਰ ਕੇ ਦੇ ਦਿੱਤੀਆਂ ਪਰ ਜਾਂਦੇ ਹੋਏ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਕੇ ਗੁੱਟ ਤੇ ਟੱਕ ਮਾਰ ਕੇ ਕੋਟਲੀ ਅੱਡੇ ਵੱਲ ਨੂੰ ਫਰਾਰ ਹੋ ਗਏ। ਉਨ੍ਹਾਂ ਕਿਹਾ ਕਿ ਰਿਸ਼ਤੇਦਾਰਾਂ ਦੀ ਮਦਦ ਨਾਲ ਦੁਸਾਂਝ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾ ਕੇ ਇਲਾਜ ਸ਼ੁਰੂ ਕੀਤਾ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਡਾਕਟਰ ਮੇਰ ਨੇ ਦੱਸਿਆ ਕਿ ਹੱਥ ਤੇ ਟੱਕ ਜਾਂਦਾ ਹੋਣ ਕਰਕੇ ਅੱਠ ਟਾਂਕੇ ਲੱਗੇ ਹਨ। ਮੌਕਾ ਦੇਖਣ ਪਹੁੰਚੇ ਪੁਲਿਸ ਚੌਕੀ ਇੰਚਾਰਜ ਸੁਖਵਿੰਦਰ ਸਿੰਘ ਸੋਢੀ ਨੇ ਦੱਸਿਆ ਕਿ ਇੰਦਰਜੀਤ ਕੌਰ ਦੇ ਹੱਥ ਤੇ ਤੇਜ਼ਧਾਰ ਹਥਿਆਰ ਨਾਲ ਕੱਟ ਮਰੇ ਹੋਏ ਹਨ। ਇਸ ਸਬੰਧੀ ਸੀ ਸੀ ਟੀ ਕੈਮਰਿਆਂ ਦੀ ਮਦਦ ਨਾਲ ਇੰਦਰਜੀਤ ਕੌਰ ਦੇ ਬਿਆਨਾਂ ਦੇ ਆਧਾਰ ਤੇ ਅਣਪਛਾਤੇ ਨੌਜਵਾਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਪਿੰਡ ਵਾਸੀਆਂ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਦੋ ਨੌਜਵਾਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਉਨ੍ਹਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇਸ ਵਾਰਦਾਤ ਦੀ ਲਿਖਤੀ ਦਰਖਾਸਤ ਦੁਸਾਂਝ ਕਲਾਂ ਪੁਲਿਸ ਚੌਕੀ ਦੇ ਦਿੱਤੀ। ਰਿਪੋਰਟ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ ਰਾਜਾ ਸਾਹਿਬ ਮਜਾਰਾ, ਗੁਰਸ਼ਾਨ ਸਿੰਘ ਨਾਗੀ ਦੀ ਦੁਸਾਂਝ ਕਲਾਂ ਤੋਂ ਵਿਸ਼ੇਸ਼ ਰਿਪੋਰਟ।
ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਕੀ ਹੈਪਨ ਹੋਇਆ ਅੱਜ ਬੀਬੀਆਂ ਤੁਹਾਡੇ ਇੱਥੇ?
ਐਕਚੁਅਲੀ ਮੇਰੇ ਕੋਲ ਹੁਣੇ ਕੇਸ ਆਇਆ ਹੈ, ਠੀਕ ਹੈ, ਕੋਟਲੀ ਦੇ ਨੇੜੇ ਕਹਿ ਰਹੇ ਆ ਕਿ ਉੱਥੇ ਕੋਈ ਲੁਟੇਰੇ ਆਏ ਆ ਅਤੇ ਉਹਨਾਂ ਨੇ ਮਸ਼ੀਨਾਂ ਦਾ ਬਾਲੀਆਂ ਲਾਹ ਲਈਆਂ, ਠੀਕ ਹੈ, ਅਤੇ ਇੱਕ ਬਹੁਤ ਵੱਡਾ ਕੱਟ ਮਾਰਿਆ ਹੱਥ 'ਤੇ, ਠੀਕ ਹੈ, ਅਤੇ ਅਬਾਊਟ ਸੱਤ ਤੋਂ ਸੱਤ ਸੈਂਟੀ ਸੱਤ ਅੱਠ ਸੈਂਟੀਮੀਟਰ ਦਾ ਕੱਟ ਆ ਅਤੇ ਉੱਥੇ ਅਬਾਊਟ ਨੌ ਕੁ ਟਾਂਕੇ ਲੱਗੇ, ਅੱਠ ਨੌ ਟਾਂਕੇ ਲੱਗੇ ਆ। ਕੰਡੀਸ਼ਨ ਸਟੇਬਲ ਹੈ, ਉਹਦਾ ਓਵਰਆਲ ਕੰਡੀਸ਼ਨ ਸਟੇਬਲ ਹੈ, ਬਟ ਇਹ ਚੀਜ਼ ਬਹੁਤ ਗਲਤ ਆ। ਇਹਦੇ ਬਾਰੇ ਪ੍ਰਸ਼ਾਸਨ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਹੈ। Thank you.
Thank you.
ਅਸੀਂ ਤਾਂ ਫਿਲੌਰ ਤੋਂ ਆਉਂਦੀਆਂ ਸੀਗੀਆਂ, ਕੋਟਲੀ ਦੇ ਅੱਡੇ ਤੋਂ ਉਤਰ ਕੇ ਤਾਂ ਇੱਧਰ ਨੂੰ ਕੋਟਲੀ ਨੂੰ ਆ ਰਹੀਆਂ ਸੀਗੀਆਂ।
ਅੱਛਾ ਜੀ, ਕੋਈ ਰਿਸ਼ਤੇਦਾਰੀ ਹੈ?
ਰਿਸ਼ਤੇਦਾਰੀ ਆ, ਭਰਾ ਮੇਰੇ ਦੇ ਸਹੁਰੇ ਆ।
ਅੱਛਾ ਜੀ।
ਉਹਨਾਂ ਦੇ ਅੱਜ ਸੀਗਾ, ਉਹਨਾਂ ਦੇ ਦਾਦੇ ਸਹੁਰੇ ਦੀ ਡੈਥ ਹੋਈ ਸੀ, ਉਹਦਾ ਭੋਗ ਸੀਗਾ ਅੱਜ।
ਅੱਛਾ ਜੀ।
ਉਹ ਬਸ ਥੋੜ੍ਹੀ ਦੇਰ ਹੀ ਆ- ਉਹ ਕੇ ਆਈਆਂ ਆ, ਉਹ ਇੱਕਦਮ ਪਹਿਲਾਂ ਸਿ- ਸਿੱਧੇ ਲੰਘੇ, ਫਿਰ ਇੱਕਦਮ ਵਾਪਸ ਆ ਗਏ।
ਪਿੱਛੇ ਆ ਗਏ ਮੋਟਰਸਾਈਕਲ ਤੇ।
ਸੀਗਾ ਪਤਾ ਨਹੀਂ ਕੀ ਕਹਿਣ ਲੱਗਾ ਤੇ ਰੁਕੇ ਕੋਲ ਆ ਕੇ ਕਹਿੰਦਾ, ਲਾਹ ਦੇ ਬਾਲੀਆਂ ਫਟਾਫਟ।
ਅੱਛਾ ਜੀ।
ਇਹ ਮੈਨੂੰ ਕਹਿੰਦੀ ਕਹਿੰਦੀ ਦੀਦੀ ਲਾ ਦੇ।
ਮੈਂ ਕਿਹਾ ਲਾ ਦੋ ਦੀਦੀ ਫਟਾਫਟ।
ਮੈਂ ਫਟਾਫਟ ਲਾ ਕੇ ਫੜਾਤੀਆਂ, ਫਿਰ ਵੀ ਪਤਾ ਨਹੀਂ ਜਾਂਦੇ ਜਾਂਦੇ ਇੱਕਦਮ ਹੀ
ਫੇਰ ਛੁਰਾ ਮਾਰਿਆ ਕਹਿੰਦੇ।
ਕੀ ਮਾਰਿਆ ਤੁਹਾਡੇ?
ਛੁਰਾ ਮਾਰਿਆ, ਛੁਰਾ।
ਛੁਰਾ ਮਾਰਿਆ?
ਅਸੀਂ ਛੁਰਾ ਮਾਰਨਾ ਨਹੀਂ ਤਾਂ ਲਾ ਦੋ ਬਾਲੀਆਂ।
ਲਾ ਦੇ ਕਹਿੰਦਾ, ਨਹੀਂ ਤਾਂ ਲਾ ਦੇ ਕਹਿੰਦਾ, ਨਹੀਂ ਤਾਂ ਕਰ ਦੇਣਾ ਕੰਮ।
ਤੇ ਕਿੰਨੇ ਜਣੇ ਸੀਗੇ?
ਦੋ ਜਣੇ।
ਦੋ ਜਣੇ ਸੀਗੇ।
ਇੱਕ
ਕੋਈ ਚਿਹਰਾ ਪਛਾਣਿਆ ਕੋਈ ਤਾਂ? ਮੂੰਹ
ਮੂੰਹ ਬੰਨੇ ਹੋਏ ਸੀ ਨਹੀਂ।
ਅੱਛਾ ਜੀ।
ਨਹੀਂ,
ਆਏ ਕਿੱਧਰੋਂ ਸੀ ਤੇ ਗਏ ਕਿੱਧਰ ਨੂੰ ਵਾਪਸ?
ਸਾਡੇ ਪਿੱਛੋਂ ਹੀ ਆਏ ਆ, ਗੇਟ ਵੱਲੋਂ ਹੀ। ਗੇਟ ਵੱਲੋਂ ਹੀ ਆਏ ਆ।
ਗੇਟ ਵੱਲੋਂ।
ਜਦੋਂ ਏਦਾਂ ਪਿੱਛੇ ਨੂੰ ਫੇਰ ਇੱਕਦਮ ਵਾਪਸ ਹੋਏ ਆ, ਉਹ ਨਾਲ ਹੀ ਸਾਡੇ ਕੋਲ ਰੁਕ ਗਏ ਉੱਥੇ ਹੀ।
ਅੱਛਾ ਜੀ।
ਅੱਗੇ ਫਿਰ ਅੱਗੇ ਪੁੱਛਣ ਲੱਗੇ ਆ ਸਾਨੂੰ ਰਸਤਾ ਰੁਸਤਾ, ਕਹਿੰਦੇ ਲਾ ਦੇ ਬਾਲੀਆਂ ਫਟਾਫਟ, ਕਹਿੰਦਾ ਨਹੀਂ ਤਾਂ ਵੱਢ ਦੂੰ ਕਹਿੰਦਾ।
ਅੱਛਾ ਜੀ। ਅੱਛਾ ਜੀ।
ਹਾਂਜੀ।
ਇਹ ਕੱਦ ਕਾਠ ਕਿੰਨੇ ਕੁ ਸੀ? ਲੰਬੇ ਸੀ, ਉੱਚੇ ਸੀ, ਕਿੱਦਾਂ ਸੀਗਾ ਕੁਛ?
ਜਵਾਨ ਸੀਗੇ।
ਜਵਾਨ ਸੀ?
ਹਾਂਜੀ, ਜਵਾਨ ਸੀ ਦੋਨੇ।
ਅੱਛਾ। ਨਾਂ ਕੀ ਤੁਹਾਡਾ?
ਇੰਦਰਜੀਤ।
ਕਿਹੜੇ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਫਿਲੌਰ ਤੋਂ।
ਫਿਲੌਰ ਖਾਸ ਤੋਂ ਹੀ?
ਹਾਂਜੀ।
ਠੀਕ ਹੈ ਜੀ।
ਹਾਂਜੀ। ਦਿੱਤੀਆਂ ਫੇਰ ਵੀ ਪਤਾ ਨਹੀਂ ਜਾਂਦੇ ਜਾਂਦੇ ਪਤਾ ਹੀ ਨਹੀਂ ਲੱਗਿਆ, ਉਦੋਂ ਫੋਨ ਹੀ ਨਿਚੜਦਾ ਦਿਖ ਗਿਆ ਇੱਕਦਮ।
ਮਤਲਬ ਤੁਹਾਡੇ ਜਾਂਦੇ ਜਾਂਦੇ ਹੱਥ 'ਤੇ ਅ, ਛੁਰਾ ਮਾਰ ਗਏ।
ਪਤਾ ਵੀ ਨਹੀਂ ਲੱਗਾ ਜਦੋਂ ਵੱਜਿਆ ਇੱਕਦਮ ਨਿਚੜ, ਜਦੋਂ ਖੂਨ ਡਿੱਗਣਾ ਸ਼ੁਰੂ ਹੋਇਆ ਉਦੋਂ ਹੀ ਪਤਾ ਲੱਗਾ ਵੀ ਵੱਜ ਗਿਆ।
ਤੇ ਹੁਣ ਕਿੰਨੇ ਟਾਂਕੇ ਲੱਗੇ ਆ?
ਅੱਠ।
ਅੱਠ ਟਾਂਕੇ ਲੱਗੇ ਆ।
ਡਾਕਟਰ ਸਾਹਿਬ ਦੱਸਦੇ ਵੀ ਅੱਠ ਟਾਂਕੇ ਲੱਗੇ।
ਅੱਛਾ ਜੀ।
ਹਾਂਜੀ।
ਬਾਲੀਆਂ ਕਿੰਨੇ ਤੋਲੇ ਦੀਆਂ ਸੀਗੀਆਂ?
ਬਾਲੀਆਂ ਅੱਧੇ ਅੱਧੇ ਤੋਲੇ ਤੋਂ ਉੱਪਰ ਸੀਗੀਆਂ।
ਅੱਧੇ ਤੋਲੇ ਤੋਂ ਉੱਪਰ ਸੀਗੀਆਂ।
ਹਾਂਜੀ।
ਕੀ ਨਾਂ ਤੁਹਾਡਾ?
ਸੂਰਜ ਸ਼ਰਮਾ।
ਇਹ ਜਿਨ੍ਹਾਂ ਦੇ ਨਾਲ ਹੈਪਨ ਹੋਇਆ ਉਹ ਕੌਣ ਹੈਗੇ ਆ?
ਉਹ ਸਿਸਟਰ ਹੋਣੀ ਆ ਸਾਡੀ।
ਸਿਸਟਰ ਹੋਣੀ ਆ। ਇਹ ਕੀ ਕਾਰਨ ਹੋਇਆ ਜਿਹੜਾ ਇਹ ਮਤਲਬ?
ਇਹ ਬਸ ਇੱਧਰੋਂ ਕੋਟਲੀ ਖੱਖਿਆ ਆ ਰਹੇ ਸੀਗੇ ਤੇ ਆਪਣਾ ਪੌਣੇ ਕੁ ਇੱਕ ਦਾ ਆਪਣਾ ਟਾਈਮ ਹੋਣਾ ਆ, ਤੇ ਉੱਥੋਂ ਦੀ ਇਹ ਬੱਸ ਤੋਂ ਉਤਰੇ ਆ, ਤੁਰ ਕੇ ਆ ਰਹੇ ਸੀਗੇ, ਤੇ
ਹੋ ਗਈ ਸੀ ਤਾਂ ਮੇਰਾ ਦਿਲ ਕਰੇ ਮੈਂ ਪਾ ਲਵਾਂ,
ਅੱਛਾ ਜੀ।
ਫਿਰ ਜਦੋਂ ਇਹਨਾਂ ਨਾਲ ਹਾਦਸਾ ਹੋਇਆ, ਵਾਰਦਾਤ ਹੋਈ ਆ, ਫਿਰ ਸਾਨੂੰ ਪੰਜ ਦਸ ਮਿੰਟ ਬਾਅਦ ਪਤਾ ਲੱਗਾ, ਫਿਰ ਆਪਾਂ ਇੱਥੇ ਹਸਪਤਾਲ।
ਮਤਲਬ ਬਾਲੀਆਂ ਲਾਹੀਆਂ, ਕੋਈ ਫੋਨ ਫਾਨ ਦੀ ਖੋਹ?
ਨਹੀਂ, ਉਹ ਬਚਾਅ ਹੋ ਗਿਆ, ਬਾਲੀਆਂ ਹੀ ਲਾਹੀਆਂ।
ਬਾਲੀਆਂ ਲਾਹ ਕੇ ਤੇ ਜਾਂਦੇ ਜਾਂਦੇ ਟੱਕ।
ਤੇ ਟੱਕ ਲੱਗ ਗਏ।
ਅੱਛਾ ਜੀ। ਹੁਣ ਕਿੱਦਾਂ ਸਿਹਤ ਇਹਨਾਂ ਦੀ?
ਬਸ ਹੁਣ ਠੀਕ ਆ, ਟੱਕ ਆਪਣਾ ਟਾਂਕੇ ਲਵਾਏ ਆ ਇਹਨਾਂ ਦੇ, ਸੱਤ ਅੱਠ ਟਾਂਕੇ ਲੱਗੇ ਆ।
ਅੱਛਾ ਜੀ। ਕੀ ਪ੍ਰਸ਼ਾਸਨ ਤੋਂ ਮੰਗ ਕਰਨਾ ਚਾਹੁੰਦੇ ਆ ਕਿ ਇਹ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਆ ਇਸ ਬਾਰੇ?
ਉਹ ਇਹ ਬੰਦ ਹੋਣ, ਜੇ ਫੜ ਹੋ ਸਕਦੇ ਬੰਦੇ ਜਲਦੀ ਤੋਂ ਜਲਦੀ ਫੜੇ ਜਾਣ।
ਕੋਈ ਇਹਨਾਂ ਦਾ ਮੋਟਰਸਾਈਕਲ ਨੰਬਰ ਇਹਨਾਂ ਨੇ ਦੱਸਿਆ ਕੋਈ, ਇਹਨਾਂ ਦੇਖਿਆ ਕੁਛ?
ਉਹਨਾਂ ਨੂੰ ਘਾਬਰ ਗਏ ਸੀ, ਪਤਾ ਨਹੀਂ ਲੱਗਾ ਉਹਨਾਂ ਨੂੰ।
ਨਹੀਂ, ਕੁਛ ਨਹੀਂ ਪਤਾ ਲੱਗਿਆ, ਉਹਦਾ ਇੰਨੀ ਫੁਰਤੀ ਵਿੱਚ ਸੀਗੇ ਨਾ।
ਠੀਕ, ਓਕੇ।